ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਗੱਲ ਕਰਨ ਵਾਲੇ ਹਾਂ ਜੀ ਕਿ ਜੇਕਰ ਤੁਸੀਂ ਵੀਰਵਾਰ ਦੇ ਦਿਨ ਇਹ ਕੰਮ ਕਰ ਲੈਂਦੇ ਹੋ ਤਾਂ ਤੁਹਾਡੇ ਪਤੀ ਨੂੰ, ਤੁਹਾਡੇ ਬੱਚਿਆਂ ਨੂੰ ਫਿਰ ਕਾਮਯਾਬ ਹੋਣ ਤੋਂ ਕੋਈ ਵੀ ਨਹੀਂ ਰੋਕ ਸਕਦਾ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਸਤਨਾਮ ਵਾਹਿਗੁਰੂ ਜੀ ਲਿਖ ਕੇ ਹਾਜ਼ਰੀ ਲਗਵਾ ਦਿਓ ਤਾਂ ਕਿ ਪਰਮਾਤਮਾ ਜੀ ਦੀ ਕਿਰਪਾ ਹਮੇਸ਼ਾ ਦੇ ਲਈ ਤੁਹਾਡੇ ਘਰ ਪਰਿਵਾਰ ਤੇ ਬਣ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਆਖਦੇ ਹਨ ਜੀ ਕਿ ਕਿਸੇ ਨਗਰ ਦੇ ਵਿੱਚ ਇੱਕ ਪਤੀ ਪਤਨੀ ਰਿਹਾ ਕਰਦੇ ਸਨ। ਕਹਿੰਦੇ ਕਿ ਉਹਨਾਂ ਦੇ ਕੋਲ ਜ਼ਮੀਨ ਦਾ ਇੱਕ ਛੋਟਾ ਜਿਹਾ ਟੁਕੜਾ ਸੀ, ਉਸ ਦੇ ਵਿੱਚ ਖੇਤੀ ਕਰਕੇ ਘਰ ਦਾ ਗੁਜ਼ਾਰਾ ਕਰਿਆ ਕਰਦੇ ਸੀ। ਕਹਿੰਦੇ ਇਸੇ ਤਰ੍ਹਾਂ ਹੀ ਆਪਣੀ ਜ਼ਿੰਦਗੀ ਦਾ ਗੁਜ਼ਾਰਾ ਕਰਦੇ ਸਨ। ਉਹਨਾਂ ਦੇ ਕੋਲ ਜੋ ਵੀ ਆਉਂਦਾ, ਹਰ ਇੱਕ ਦਾ ਦੁੱਖ ਸੁੱਖ ਸੁਣਦੇ ਤੇ ਹਰ ਇੱਕ ਦੀ ਮਦਦ ਕਰਦੇ। ਭਾਵੇਂ ਉਹਨਾਂ ਦੇ ਕੋਲ ਥੋੜ੍ਹਾ ਸੀ, ਪਰ ਦਿਲ ਦੇ ਬੜੇ ਅਮੀਰ ਸਨ। ਕਹਿੰਦੇ ਕਿ ਉਹਨਾਂ ਦੇ ਕੋਲ ਔਲਾਦ ਨਹੀਂ ਸੀ ਹੈਗੀ। ਬੜੇ ਲੰਮੇ ਸਮੇਂ ਦੇ ਬਾਅਦ ਪਰਮਾਤਮਾ ਨੇ ਸੁਣਿਆ ਤੇ ਉਹਨਾਂ ਕੋਲ ਔਲਾਦ ਹੋਈ। ਕਹਿੰਦੇ ਸਾਰੇ ਲੋਕ ਉਹਨਾਂ ਦੇ ਕੋਲ ਹੁੰਮ ਹੁਮਾ ਕੇ ਪਹੁੰਚੇ, ਕਿਉਂਕਿ ਉਹਨਾਂ ਦੇ ਦੁੱਖ ਸੁੱਖ ਵਿੱਚ ਉਹਨਾਂ ਨੇ ਸਾਥ ਦਿੱਤਾ ਸੀ। ਉਹਨਾਂ ਦੇ ਪੁੱਤਰ ਨੂੰ ਵੇਖਣ ਪਹੁੰਚੇ। ਆਖਦੇ ਹਨ ਕਿ ਇਧਰੋਂ ਨਾ ਇੱਕ ਸੰਤ ਫਕੀਰ ਜੀ ਲੰਘਦੇ ਪਏ ਸਨ। ਉਹਨਾਂ ਦੇ ਕੋਲ ਗਏ ਕਿ ਅਗਲੇ ਘਰ ਦੇ ਵਿੱਚ ਇੰਨੇ ਲੋਕ ਕਿਉਂ ਖੜ੍ਹੇ ਨੇ। ਉਹ ਮਨੁੱਖ ਨਾ ਸੰਤ ਫਕੀਰ ਜੀ ਨੂੰ ਦੇਖ ਕੇ ਕਹਿੰਦਾ ਕਿ ਸੰਤ ਫਕੀਰ ਜੀ, ਘਰ ਦੇ ਅੰਦਰ ਆ ਜਾਓ, ਅੱਜ ਮੈਨੂੰ ਪੁੱਤਰ ਦੀ ਦਾਤ ਪ੍ਰਾਪਤ ਹੋਈ ਹੈ। ਬੜੇ ਲੰਮੇ ਅਰਸੇ ਦੇ ਬਾਅਦ ਮੇਰੇ ਘਰ ਔਲਾਦ ਨੇ ਜਨਮ ਲਿਆ ਹੈ। ਕਹਿੰਦੇ ਤੁਸੀਂ ਨਾ ਇਹਦਾ ਨਾਮ ਹੀ ਅੱਜ ਰੱਖ ਕੇ ਜਾਓ। ਸੰਤ ਫਕੀਰ ਨੂੰ ਅੰਦਰ ਲੈ ਕੇ ਗਿਆ, ਪ੍ਰਸ਼ਾਦਾ ਪਾਣੀ ਖਵਾਇਆ। ਉਸ ਤੋਂ ਬਾਅਦ ਆਪਣੇ ਘਰ ਪੁੱਤਰ ਨੂੰ ਸੰਤ ਫਕੀਰ ਦੀ ਝੋਲੀ ਵਿੱਚ ਪਾ ਦਿੱਤਾ ਤੇ ਸੰਤ ਫਕੀਰ ਨਾਲ ਉਹਦੇ ਹੱਥ ਦੇ ਉੱਤੇ ਇੱਕ ਬੜਾ ਵੱਡਾ ਨੀਲੇ ਰੰਗ ਦਾ ਨਿਸ਼ਾਨ ਬਣਿਆ ਸੀ। ਉਸ ਨੂੰ ਵੇਖ ਕੇ ਥੋੜ੍ਹਾ ਚੁੱਪ ਹੋ ਕੇ ਗੰਭੀਰ ਜਿਹੇ ਹੋ ਗਏ। ਇਹ ਵੇਖ ਕੇ ਕਿਸਾਨ ਥੋੜ੍ਹਾ ਜਿਹਾ ਡਰ ਗਿਆ। ਕਹਿੰਦੇ ਜੀ ਤੁਸੀਂ ਇੰਨੇ ਗੰਭੀਰ ਕਿਉਂ ਹੋ ਗਏ ਹੋ? ਕਹਿੰਦਾ ਕੀ ਗੱਲ, ਮੇਰਾ ਪੁੱਤਰ ਠੀਕ ਤਾਂ ਹੈ? ਅੱਗੋਂ ਸੰਤ ਫਕੀਰ ਜੀ ਕਹਿੰਦੇ ਤੇਰਾ ਪੁੱਤਰ ਠੀਕ ਹੈ, ਤੇਰਾ ਪੁੱਤਰ ਆਉਣ ਵਾਲੇ ਅਠਾਰਾਂ ਵਰ੍ਹਿਆਂ ਦੇ ਬਾਅਦ ਇਸ ਨਗਰ ਦਾ ਰਾਜਾ ਬਣ ਜਾਵੇਗਾ। ਜਦੋਂ ਇਹ ਗੱਲ ਸੁਣੀ ਤਾਂ ਅੱਗੋਂ ਕਿਸਾਨ ਕਹਿੰਦਾ, ਮਾਫ਼ ਕਰਿਓ, ਮੈਂ ਤਾਂ ਇੱਕ ਗਰੀਬ ਕਿਸਾਨ ਹਾਂ, ਛੋਟਾ ਜਿਹਾ, ਮੇਰੇ ਕੋਲ ਖੇਤ ਦਾ ਇੱਕ ਨਿੱਕਾ ਜਿਹਾ ਟੁਕੜਾ ਹੈ, ਇਹ ਕਿਵੇਂ ਰਾਜਾ ਬਣ ਜਾਵੇਗਾ? ਕਦੀ ਕਿਸਾਨਾਂ ਦੇ ਪੁੱਤ ਵੀ ਰਾਜੇ ਬਣੇ ਹਨ? ਸੰਤ ਫਕੀਰ ਜੀ ਕਹਿੰਦੇ ਕਿ ਕੋਈ ਨਾ, ਇਹ ਪਰ ਜਿਹੜਾ ਰਾਜਾ ਹੀ ਬਣੇਗਾ। ਸੰਤ ਫਕੀਰ ਜੀ ਕਹਿ ਕੇ ਇਹ ਗੱਲ ਉੱਥੋਂ ਚਲੇ ਗਏ ਤੇ ਉਹ ਬੜਾ ਖੁਸ਼ ਹੋਇਆ। ਹੁਣ ਆਸ-ਪਾਸ ਜਿੰਨੇ ਵੀ ਲੋਕ ਖੜ੍ਹੇ ਸਨ, ਉਹਨਾਂ ਨੇ ਵੀ ਇਹ ਗੱਲ ਸੁਣੀ, ਉਹ ਵੀ ਬੜੇ ਖੁਸ਼ ਹੋਏ। ਕਹਿੰਦੇ ਹੁਣ ਨਾ ਉਸੇ ਨਗਰ ਦਾ ਜਿਹੜਾ ਰਾਜਾ ਸੀ, ਕਹਿੰਦੇ ਉਹਨੂੰ ਪਸ਼ੂ ਪੰਛੀ ਫੜ ਕੇ ਆਪਣੇ ਬਾਗ ਬਗੀਚੇ ਵਿੱਚ ਰੱਖਣ ਦਾ ਬੜਾ ਸ਼ੌਂਕ ਸੀ। ਕਹਿੰਦੇ ਉਹ ਨਾ ਉੱਥੇ ਜਿਹੜਾ ਵੀ ਆਪਣੇ ਪਸ਼ੂ ਪੰਛੀ ਫੜਨ ਲਈ ਆਉਂਦਾ, ਫੜਦੇ ਫੜਦੇ ਸ਼ਾਮ ਹੋ ਜਾਂਦੀ ਤੇ ਰਾਹ ਵੀ ਭਟਕ ਜਾਂਦਾ। ਤੁਰਦੇ ਤੁਰਦੇ ਨਾ ਉਸ ਨਗਰ ਦੇ ਵਿੱਚ ਜਿਹੜਾ ਵੀ ਬਾਹਰ ਆ ਜਾਂਦਾ, ਉੱਥੇ ਇੱਕ ਸੰਤ ਫਕੀਰ ਜੀ ਆਪਣੀ ਝੌਂਪੜੀ ਵਿੱਚ ਬੈਠ ਕੇ ਪਰਮਾਤਮਾ ਦਾ ਨਾਮ ਜਪ ਰਹੇ ਹੁੰਦੇ ਹਨ। ਕਹਿੰਦੇ ਕਿ ਜਦੋਂ ਨਾਮ ਜਪਦੇ ਹਨ, ਉਹ ਉੱਥੇ ਜਾ ਕੇ ਕਹਿੰਦਾ ਕਿ ਸੰਤ ਫਕੀਰ ਜੀ ਨੂੰ ਮੈਨੂੰ ਨਾ ਥੋੜ੍ਹਾ ਜਿਹਾ ਪਾਣੀ ਮਿਲੂਗਾ। ਸੰਤ ਫਕੀਰ ਨੇ ਪਾਣੀ ਵੀ ਪਿਆਇਆ ਤੇ ਉਸ ਤੋਂ ਬਾਅਦ ਪ੍ਰਸ਼ਾਦਾ ਖਵਾਇਆ। ਸ਼ਾਮ ਦੇ ਸਮੇਂ ਵੀ ਬੜੇ ਸਾਰੇ ਲੋਕ ਉਹਦੇ ਨਗਰ ਵਿੱਚੋਂ ਤੁਰੇ ਜਾ ਰਹੇ ਸਨ। ਕਹਿੰਦਾ, ਸੰਤ ਫਕੀਰ ਜੀ, ਕੀ ਗੱਲ ਹੋ ਗਈ, ਬੜੇ ਸਾਰੇ ਲੋਕ ਇਸ ਨਗਰ ਨੂੰ ਤੁਰੀ ਜਾਂਦੇ ਹਨ, ਕੋਈ ਖੈਰ ਸੁੱਖ ਤਾਂ ਹੈ? ਅੱਗੋਂ ਸੰਤ ਫਕੀਰ ਜੀ ਆਖਦੇ ਹਨ ਕਿ ਖੈਰ ਸੁੱਖ ਹੈ, ਇਸ ਨਗਰ ਵਿੱਚ ਨਾ ਇੱਕ ਬੱਚੇ ਨੇ ਜਨਮ ਲਿਆ ਹੈ, ਜਿਸ ਦਿਨ ਉਹ ਅਠਾਰਾਂ ਵਰ੍ਹਿਆਂ ਦਾ ਹੋਵੇਗਾ ਇਸ ਨਗਰ ਦਾ ਰਾਜਾ ਬਣ ਜਾਵੇਗਾ। ਇਹ ਸੁਣ ਕੇ ਹੱਸਣ ਲੱਗ ਗਿਆ ਤੇ ਕਹਿੰਦਾ, ਰਾਜਾ ਰਾਜਾ ਤਾਂ ਇਸ ਨਗਰ ਦਾ ਮੈਂ ਵੀ ਹਾਂ, ਮੈਨੂੰ ਦੱਸੋ ਐਵੇਂ ਕਿਵੇਂ ਹੋ ਸਕਦਾ ਹੈ? ਮੈਂ ਉਸਦੇ ਪੁੱਤਰ ਨੂੰ ਆਪਣਾ ਰਾਜ ਪਾਠ ਕਿਵੇਂ ਦੇ ਦੇਵਾਂਗਾ? ਕਿਹਾ, ਰਾਜਨ, ਤੇਰੇ ਘਰ ਇੱਕ ਧੀ ਦਾ ਜਨਮ ਹੋਵੇਗਾ, ਤੇਰੀ ਧੀ ਦਾ ਵਿਆਹ ਇਸ ਦੇ ਨਾਲ ਹੋ ਜਾਵੇਗਾ, ਇਸ ਦੇ ਨਾਲ ਫਿਰ ਇਹ ਰਾਜਾ ਬਣ ਜਾਵੇਗਾ। ਰਾਜਾ ਫਿਰ ਹੱਸ ਕੇ ਕਹਿੰਦਾ ਕਹਿੰਦਾ ਮੇਰਾ ਤਾਂ ਅਜੇ ਵਿਆਹ ਹੀ ਨਹੀਂ ਹੋਇਆ ਤੇ ਮੇਰੀ ਧੀ ਇਹਦੇ ਨਾਲ ਵਿਆਹ ਕਿਵੇਂ ਕਰਵਾ ਸਕਦੀ ਹੈ? ਉਹ ਕਹਿੰਦੇ, ਇਹਦਾ ਮੈਨੂੰ ਨਹੀਂ ਪਤਾ, ਜੋ ਵਿਧੀ ਵਿਧਾਨ ਵਿੱਚ ਲਿਖਿਆ ਹੋਇਆ ਹੈ ਉਹ ਮੈਂ ਤੈਨੂੰ ਦੱਸ ਦਿੰਦਾ ਹਾਂ। ਰਾਜਾ ਇਹ ਗੱਲ ਸੁਣ ਕੇ ਥੋੜ੍ਹਾ ਜਿਹਾ ਪਰੇਸ਼ਾਨ ਹੋ ਗਿਆ। ਰਾਜਾ ਘਰ ਜਾਂਦਾ ਹੈ। ਜਾ ਕੇ ਰਾਜੇ ਨੇ ਇੱਕ ਸੰਤ ਫਕੀਰ ਦਾ ਵੇਸ਼ ਧਾਰ ਲਿਆ ਤੇ ਅਗਲੇ ਦਿਨ ਉਹ ਕਿਸਾਨ ਦੇ ਘਰ ਗਿਆ। ਜਾ ਕੇ ਕਿਹਾ, ਮੈਨੂੰ ਲੱਗਦਾ ਤੇਰੇ ਕੋਲ ਇੱਕ ਪੁੱਤ ਦੀ ਦਾਤ ਪ੍ਰਾਪਤ ਹੋਈ ਤੇ ਉਹ ਬੜਾ ਭਾਗਾਂ ਵਾਲਾ ਹੈ, ਉਹ ਤਾਂ ਤੇਰੀ ਕਿਸਮਤ ਬਦਲ ਦੇਵੇਗਾ। ਇਹ ਗੱਲ ਸੁਣ ਕੇ ਉਹਨੇ ਕਿਹਾ, ਹਾਂਜੀ, ਕੱਲ੍ਹ ਇੱਕ ਫਕੀਰ ਜੀ ਆਏ ਸੀ, ਉਹ ਵੀ ਇਹੀ ਗੱਲ ਕਹਿ ਕੇ ਗਏ ਹਨ। ਕਹਿੰਦੇ ਫਿਰ ਰਾਜਾ ਬਣਨ ਲਈ ਤਾਂ ਪੜ੍ਹਨਾ ਲਿਖਣਾ ਪਵੇਗਾ। ਤੇਰੇ ਕੋਲ ਜ਼ਮੀਨ ਦਾ ਛੋਟਾ ਜਿਹਾ ਟੁਕੜਾ ਜੇ ਤੂੰ ਪੜ੍ਹਾ ਨਾ ਸਕਿਆ ਤੇ ਤੈਨੂੰ ਰਾਜਾ ਕਿਵੇਂ ਬਣਵਾ ਦੇਣਗੇ? ਮੈਂ ਇਸ ਤੋਂ ਅਗਲੇ ਨਗਰ ਵਿੱਚ ਉੱਥੇ ਰਹਿ ਕੇ ਬੜੇ ਸਾਰੇ ਬੱਚਿਆਂ ਨੂੰ ਵਿੱਦਿਆ ਦਿੰਦਾ ਹਾਂ, ਤੂੰ ਆਪਣਾ ਬੱਚਾ ਮੈਨੂੰ ਦੇ ਦੇ। ਉਹਨੇ ਕਿਹਾ, ਜੀ ਮੈਂ ਤਾਂ ਚਲੋ ਫਿਰ ਵੀ ਸੋਚ ਲਵਾਂਗਾ, ਪਰ ਇਹਦੀ ਮਾਂ ਨੇ ਨਹੀਂ ਦੇਣਾ। ਮਾਂ ਦੇ ਕੋਲ ਗਿਆ ਤੇ ਉਹਨੂੰ ਸਾਰੀ ਗੱਲ ਸਮਝਾਈ ਕਿ ਤੁਸੀਂ ਆਪਣੀ ਗਰੀਬੀ ਦੇ ਵਿੱਚੋਂ ਕਿਵੇਂ ਪੜ੍ਹਾਓਗੇ? ਮੈਂ ਇਹਨੂੰ ਪੜ੍ਹਵਾਵਾਂਗਾ, ਲਿਖਵਾਵਾਂਗਾ, ਜਿਸ ਦਿਨ ਅਠਾਰਾਂ ਵਰ੍ਹਿਆਂ ਦਾ ਹੋਇਆ ਆ ਕੇ ਲੈ ਜਾਇਓ। ਉਹਨੇ ਕਿਹਾ, ਠੀਕ ਹੈ। ਉਹਨੇ ਪੁੱਤਰ ਨੂੰ ਲੈ ਕੇ ਰਾਜਾ ਚਲਿਆ ਗਿਆ। ਰਾਜਾ ਸੋਚਦਾ ਕਿ ਆਹ ਦਰਿਆ ਵਗਦਾ ਇਹਦੇ ਵਿੱਚ ਵਗਾ ਦਿੰਦਾ ਹਾਂ। ਫਿਰ ਸੋਚਦਾ ਕਿ ਐਵੇਂ ਕਿਸੇ ਦੀ ਜਾਨ ਲੈਣ ਦਾ ਦੋਸ਼ ਆਪਣੇ ਸਿਰ ਕਿਉਂ ਲਗਵਾਵਾਂ। ਰਾਜੇ ਨੇ ਕੀ ਕੀਤਾ, ਇੱਕ ਨਾ ਸੰਦੂਕ ਬਣਿਆ ਹੁੰਦਾ ਹੈ, ਉਹਦੇ ਵਿੱਚ ਪਾ ਕੇ ਬੱਚੇ ਨੂੰ ਪਾਣੀ ਵਿੱਚ ਰੋੜ੍ਹ ਦਿੰਦਾ ਹੈ। ਉਹ ਜਿਹੜਾ ਤੁਰਦਾ ਤੁਰਦਾ ਸੰਦੂਕ ਡੱਬਾ ਜਿਹੜਾ ਸੀ ਅਗਲੇ ਨਗਰ ਵਿੱਚ ਪਹੁੰਚਿਆ। ਉਸ ਨਗਰ 'ਚ ਇੱਕ ਪੰਡਿਤ ਸੀ। ਉਹ ਕੀ ਕਰਦਾ ਸੀ, ਅੰਮ੍ਰਿਤ ਵੇਲੇ ਉੱਠਦਾ ਤੇ ਇਸ਼ਨਾਨ ਕਰਦਾ, ਪਰਮਾਤਮਾ ਦਾ ਨਾਮ ਲੈਂਦਾ ਤੇ ਪਰਮਾਤਮਾ ਦਾ ਨਾਮ ਜਪਦਾ। ਕਹਿੰਦੇ ਕਿ ਅੱਜ ਜਦੋਂ ਇਸ਼ਨਾਨ ਕਰਨ ਲਈ ਡੁਬਕੀ ਲਾਈ ਤਾਂ ਉਹ ਬਕਸਾ ਉਹਦੇ ਨਾਲ ਟਕਰਾਇਆ। ਉਹਨੇ ਜਦੋਂ ਬਾਹਰ ਕੱਢਿਆ ਤਾਂ ਵਿੱਚੋਂ ਉਸ ਨੂੰ ਵੇਖ ਕੇ ਬੜਾ ਖੁਸ਼ ਹੋਇਆ, ਪਰਮਾਤਮਾ ਦਾ ਧੰਨਵਾਦ ਕੀਤਾ ਕਿ ਅਸੀਂ ਔਲਾਦ ਵਾਲੇ ਹੋ ਗਏ ਹਾਂ, ਅੱਜ ਸਾਨੂੰ ਔਲਾਦ ਪ੍ਰਾਪਤ ਹੋ ਗਈ।
ਉਹਨੂੰ ਘਰ ਜਾ ਕੇ ਕਿਹਾ ਕਿ ਪਰਮਾਤਮਾ ਨੇ ਸਾਨੂੰ ਪ੍ਰਸ਼ਾਦ ਦਿੱਤਾ, ਇਹਨੂੰ ਬੜੇ ਲਾਡਾਂ ਚਾਵਾਂ ਨਾਲ ਪਾਲਾਂਗੇ। ਆਪਣੇ ਘਰ ਵਾਲੀ ਨੂੰ ਕਿਹਾ। ਕਹਿੰਦੇ ਉਸਨੇ ਵੀ ਬੜੇ ਲਾਡਾਂ ਚਾਡਾਂ ਦੇ ਨਾਲ ਉਸਨੂੰ ਪਾਲਣਾ ਸ਼ੁਰੂ ਕਰ ਦਿੱਤਾ। ਹੌਲੀ ਹੌਲੀ ਵੱਡਾ ਹੋ ਗਿਆ। ਹੁਣ ਉਹ ਗਿਆਨਵਾਨ ਵੀ ਸੀ। ਕੁਝ ਪਰਮਾਤਮਾ ਦੀ ਮਿਹਰ ਕਰਕੇ, ਕੁਝ ਉਹਦੇ ਕਰਮਾਂ ਕਰਕੇ, ਕੁਝ ਪੰਡਿਤ ਨੇ ਵੀ ਬੜੀ ਮਿਹਨਤ ਕੀਤੀ ਸੀ। ਪੰਡਿਤ ਨੇ ਨਗਰ ਦੇ ਬਾਹਰ ਇੱਕ ਵਿੱਦਿਆ ਵਿਦਿਆਲਾ ਕਹਿ ਲਓ ਕਿ ਪਾਠਸ਼ਾਲਾ ਹੀ ਕਹਿ ਲਓ, ਉੱਥੇ ਉਸਨੂੰ ਪੜ੍ਹਨ ਭੇਜਦਾ। ਉੱਥੇ ਜਦੋਂ ਪੜ੍ਹਨ ਗਿਆ ਤਾਂ ਉਹ ਹਰ ਸਵਾਲ ਦਾ ਜਵਾਬ ਬੜੇ ਸਟੀਕ ਤਰੀਕੇ ਨਾਲ ਦਿੰਦਾ ਤੇ ਉਹਦਾ ਜਿਹੜਾ ਗੁਰੂ ਸੀ ਉਸ ਤੋਂ ਬੜਾ ਪ੍ਰਸੰਨ ਹੁੰਦਾ। ਕਹਿੰਦੇ ਉੱਧਰੋਂ ਰਾਜੇ ਦਾ ਵਿਆਹ ਵੀ ਹੋ ਗਿਆ। ਰਾਜੇ ਕੋਲ ਇੱਕ ਧੀ ਦੀ ਦਾਤ ਪ੍ਰਾਪਤ ਹੋਈ। ਇੱਧਰ ਜਿਹੜਾ ਪੰਡਿਤ ਦਾ ਪੁੱਤਰ ਸੀ ਨਾ, ਲਗਭਗ ਅਠਾਰਾਂ ਕੁ ਵਰ੍ਹਿਆਂ ਦਾ ਹੋ ਹੀ ਗਿਆ ਸੀ। ਰਾਜਾ ਵੀ ਹੁਣ ਆਪਣੀ ਬਜ਼ੁਰਗ ਅਵਸਥਾ ਵਿੱਚ ਪਹੁੰਚ ਗਿਆ ਸੀ। ਰਾਜਾ ਕਿਸੇ ਕੰਮ ਲਈ ਅਗਰ ਅਗਲੇ ਨਗਰ ਜਾ ਰਿਹਾ ਸੀ। ਰਾਜਾ ਜਦੋਂ ਲੰਘੀ ਜਾਂਦਾ ਸੀ, ਰਾਜੇ ਨੇ ਇਸ ਪੰਡਿਤ ਦੇ ਪੁੱਤਰ ਨੂੰ ਕਹਿੰਦੇ ਸਵਾਲ ਦੇ ਜਵਾਬ ਦਿੰਦੇ ਹੋਏ ਵੇਖਿਆ। ਰਾਜਾ ਉੱਥੇ ਠਹਿਰ ਗਿਆ। ਰਾਜੇ ਨੇ ਹਰ ਇੱਕ ਸਵਾਲ ਦਾ ਜਵਾਬ ਸੁਣਿਆ ਤੇ ਰਾਜਾ ਪੁੱਤਰ ਦੇ ਕੋਲ ਗਿਆ ਤੇ ਜਾ ਕੇ ਪੁੱਛਿਆ ਕਿ ਪੁੱਤਰ, ਤੂੰ ਕੌਣ ਹੈ? ਕਹਿੰਦਾ ਜੀ ਇਸ ਨਗਰ ਦਾ ਪੰਡਿਤ ਹੈ, ਮੈਂ ਉਸ ਦਾ ਪੁੱਤਰ ਹਾਂ। ਉਹਨੇ ਕਿਹਾ ਮੈਂ ਤੇਰੇ ਮਾਂ-ਪਿਓ ਨੂੰ ਮਿਲਣਾ ਚਾਹੁੰਦਾ ਹਾਂ। ਉਹਨੇ ਕਿਹਾ ਜੀ ਠੀਕ ਹੈ। ਉਹ ਆਪਣੇ ਨਗਰ ਦੇ ਵਿੱਚੋਂ ਘਰ ਸੀ, ਉੱਥੇ ਜਾ ਕੇ ਲੈ ਕੇ ਚਲਿਆ ਗਿਆ। ਪੰਡਿਤ ਨੇ ਵੇਖਿਆ ਕਿ ਰਾਜੇ ਦੀ ਸਵਾਰੀ ਆਉਂਦੀ ਹੈ, ਖੈਰ ਸੁੱਖ ਤਾਂ ਹੈ। ਪੰਡਿਤ ਭੱਜ ਕੇ ਅੱਗੇ ਗਿਆ ਤੇ ਜਾ ਕੇ ਕਿਹਾ, ਪੰਡਿਤ ਤੇਰਾ ਪੁੱਤਰ ਬੜਾ ਜ਼ਿਆਦਾ ਵਿਦਵਾਨ ਹੈ, ਇਹਨੂੰ ਹਰ ਇੱਕ ਚੀਜ਼ ਦਾ ਗਿਆਨ ਹੈ। ਜੇਕਰ ਤੂੰ ਚਾਹਵੇਂ ਤਾਂ ਅਸੀਂ ਇਸ ਨੂੰ ਆਪਣੇ ਘਰ ਦੇ ਵਿੱਚ ਮਹਿਲ ਵਿੱਚ ਇੱਕ ਨੌਕਰੀ ਦੇਣਾ ਚਾਹੁੰਦੇ ਹਾਂ। ਪੰਡਿਤ ਖੁਸ਼ ਹੋ ਗਿਆ ਕਿ ਜ਼ਰੂਰ ਤੁਸੀਂ ਜਿਵੇਂ ਚਾਹੋ। ਇੰਨੇ ਨੂੰ ਰਾਜੇ ਦਾ ਧਿਆਨ ਉਹਦੇ ਹੱਥ ਤੇ ਨਿਸ਼ਾਨ ਤੇ ਗਿਆ। ਰਾਜੇ ਨੂੰ ਥੋੜ੍ਹੀ ਜਿਹੀ ਸ਼ੰਕਾ ਹੋਈ। ਰਾਜੇ ਨੇ ਕਿਹਾ, ਇਹ ਤੇਰਾ ਪੁੱਤਰ ਕਿੰਨੇ ਵਰ੍ਹਿਆਂ ਦਾ ਹੈ? ਇਹ ਤੇਰੇ ਵਰਗਾ ਹੈ? ਇਹ ਆਪਣੀ ਮਾਂ ਵਰਗਾ ਹੈ ਜਾਂ ਤੇਰੇ ਵਰਗਾ? ਉਹ ਜਿਹੜਾ ਪੰਡਿਤ ਸੀ ਹੱਥ ਜੋੜ ਕੇ ਕਹਿੰਦਾ, ਇਹ ਤਾਂ ਪਰਮਾਤਮਾ ਦੀ ਦੇਣ ਹੈ। ਅਸੀਂ ਤਾਂ ਬੇਔਲਾਦ ਸੀ, ਸਾਡੇ ਕੋਲ ਕੋਈ ਔਲਾਦ ਨਹੀਂ ਸੀ। ਮੈਂ ਰੋਜ਼ ਅੰਮ੍ਰਿਤ ਵੇਲੇ ਦਰਿਆ ਤੇ ਇਸ਼ਨਾਨ ਕਰਨ ਜਾਂਦਾ ਸੀ। ਇੱਕ ਦਿਨ ਇਸ਼ਨਾਨ ਕਰਦੇ ਕਰਦੇ ਲੱਕੜ ਦੇ ਬਕਸੇ ਵਿੱਚ ਇਹ ਮੈਨੂੰ ਮਿਲਿਆ। ਉਸ ਦਿਨ ਤੋਂ ਹੀ ਮੈਂ ਇਸ ਨੂੰ ਆਪਣੀ ਔਲਾਦ ਬਣਾ ਕੇ ਪਾਲ ਰਿਹਾ ਹਾਂ। ਜਦੋਂ ਇਹ ਗੱਲ ਰਾਜੇ ਨੂੰ ਸਮਝ ਵਿੱਚ ਆ ਗਈ ਕਿ ਮੈਂ ਤਾਂ ਜੋ ਭਾਣਾ ਇਹ ਜਿਹੜਾ ਰੋਕਣਾ ਚਾਹੁੰਦਾ ਸੀ ਉਹ ਅਜੇ ਵੀ ਜਿਉਂਦਾ ਹੈ। ਰਾਜਾ ਕਹਿੰਦਾ, ਠੀਕ ਹੈ, ਮੈਂ ਇਸ ਨੂੰ ਨੌਕਰੀ ਤੇ ਰੱਖਣਾ ਚਾਹੁੰਦਾ ਹਾਂ। ਉਹ ਰਾਜੇ ਦੇ ਖਾਤੇ ਕੁਛ ਲਿਖ ਕੇ ਮੋਹਰ ਆਪਣੀ ਲਾ ਕੇ ਉਸ ਨੂੰ ਦੇ ਦਿੰਦਾ ਹੈ। ਉਹ ਕਹਿੰਦਾ ਕਿ ਆਪਣੇ ਪੁੱਤਰ ਨੂੰ ਕਿਹਾ ਕਿ ਨਗਰ ਵਿੱਚ ਜਾ ਕੇ ਲੈ ਕੇ ਚਲਿਆ ਜਾਵੇ ਤੇ ਇਸ ਨੂੰ ਕੰਮ ਮਿਲ ਜਾਵੇਗਾ। ਮੈਨੂੰ ਕੋਈ ਕੰਮ ਹੈ, ਮੈਂ ਅਗਲੇ ਰਾਜ ਵਿੱਚ ਚੱਲਿਆ ਹਾਂ। ਉਹਨੇ ਚਿੱਠੀ ਪੱਤਰ ਲਈ ਤੇ ਤੁਰਨਾ ਆਰੰਭ ਕਰ ਦਿੱਤਾ। ਤੁਰਦਿਆਂ ਤੁਰਦਿਆਂ ਰਾਤ ਹੋ ਗਈ, ਜੰਗਲ ਵਿੱਚ ਰਾਹ ਭਟਕ ਗਿਆ। ਉਹਨੂੰ ਦੂਰ ਦੁਰਾਡੇ ਨਾਲ ਇੱਕ ਝੌਂਪੜੀ ਜਿਹੀ ਵਿਖਾਈ ਦਿੱਤੀ। ਉਹ ਝੌਂਪੜੀ ਵੱਲ ਤੁਰਨ ਲੱਗਾ ਸੀ, ਜਾ ਕੇ ਬੂਹਾ ਖੜਕਾਇਆ।
ਅੰਦਰੋਂ ਇੱਕ ਬਜ਼ੁਰਗ ਮਾਈ ਆਈ। ਮਾਈ ਨੇ ਆ ਕੇ ਕਿਹਾ, ਪੁੱਤਰ, ਅੱਧੀ ਰਾਤ ਤੂੰ ਇੱਥੇ ਕੀ ਕਰਦਾ ਪਿਆ? ਉਹਨੇ ਕਿਹਾ, ਮਾਈ, ਰਾਹ ਭਟਕ ਗਿਆ ਹਾਂ, ਆਇਆ ਵੀ ਹਾਂ। ਕਹਿੰਦੀ, ਇੱਥੋਂ ਤੂੰ ਚਲਿਆ ਜਾ, ਇੱਥੇ ਡਕੈਤ ਰਹਿੰਦੇ ਨੇ, ਤੈਨੂੰ ਵੇਖਣਗੇ ਤੇਰੀ ਜਾਨ ਲੈ ਲੈਣਗੇ। ਉਹਨੇ ਕਿਹਾ, ਮਾਈ, ਜੇ ਜੰਗਲ ਵਿੱਚ ਗਿਆ ਤਾਂ ਉੱਥੇ ਕੋਈ ਪਸ਼ੂ ਪੰਛੀ ਆ ਕੇ ਮੈਨੂੰ ਖਾ ਜਾਵੇਗਾ, ਉੱਥੇ ਵੀ ਜਾਨ ਹੀ ਜਾਵੇਗੀ, ਤੂੰ ਮੈਨੂੰ ਇੱਥੇ ਰੱਖ ਲੈ। ਮਾਈ ਨੂੰ ਤਰਸ ਆ ਗਿਆ। ਮਾਈ ਨੇ ਪ੍ਰਸ਼ਾਦਾ ਪਾਣੀ ਖਵਾਇਆ ਤੇ ਕੋਲ ਰੱਖ ਲਿਆ। ਹੁਣ ਉਹ ਸਵੇਰ ਦਾ ਥੱਕਿਆ ਸੀ ਵਿਚਾਰਾ ਤੇ ਸੌਂ ਗਿਆ। ਇੰਨੇ ਨੂੰ ਡਕੈਤ ਆ ਗਈ। ਉਹ ਕਹਿੰਦੇ, ਮਾਈ, ਇਹ ਕੌਣ ਹੈ? ਉਹਨੇ ਕਿਹਾ ਕਿ ਇੱਕ ਭੁੱਲਿਆ ਚੁੱਕਿਆ ਮੁਸਾਫਿਰ ਸੀ, ਇੱਥੇ ਆਰਾਮ ਕਰਦਾ ਪਿਆ ਹੈ। ਕਹਿੰਦੇ, ਮਾਈ, ਤੈਨੂੰ ਕਿਹਾ ਸੀ ਨਾ ਕਿ ਚੁਕੰਨੀ ਹੋ ਕੇ ਰਿਹਾ ਕਰ, ਐਵੇਂ ਨਾ ਕਿਸੇ ਨੂੰ ਵਾੜਿਆ ਕਰ। ਇੱਕ ਜਣੇ ਨੂੰ ਥੋੜ੍ਹੀ ਜਿਹੀ ਸ਼ੰਕਾ ਹੋਈ ਕਿ ਰਾਜਾ ਇੰਨਾ ਚੰਗਾ ਹੈ ਤੇ ਨਹੀਂ, ਉਹ ਬੜਾ ਕਰੂਰ ਹੈ। ਉਹਨੇ ਜਦੋਂ ਖੱਤ ਵੇਖਿਆ ਤੇ ਖਲ ਖੱਤ ਖੋਲ੍ਹ ਕੇ ਪੜ੍ਹਿਆ, ਵਿੱਚ ਲਿਖਿਆ ਸੀ ਕਿ ਜਦੋਂ ਹੀ ਤੇਰੇ ਕੋਲ ਆ ਜਾਣ, ਇਹਦਾ ਧੜ ਸਿਰ ਤੋਂ ਅਲੱਗ ਕਰ ਦੇਵੀਂ, ਬਾਕੀ ਗੱਲਬਾਤ ਆ ਕੇ ਦੱਸਾਂਗਾ। ਹੁਣ ਜਦੋਂ ਇਹ ਗੱਲ ਪੜ੍ਹੀ ਤੇ ਮਾਈ ਨੂੰ ਤਰਸ ਆ ਗਿਆ। ਮਾਈ ਕਹਿੰਦੀ ਕਿ ਇੰਨਾ ਸੋਹਣਾ ਸੁਨੱਖਾ ਨੌਜਵਾਨ ਕਿਸੇ ਮਾਂ ਦਾ ਪੁੱਤਰ ਹੈ, ਐਵੇਂ ਨਹੀਂ ਹੋਣ ਦੇਣਾ। ਉਹਨਾਂ ਉਸ ਖੱਤ ਦੇ ਵਿੱਚ ਜੋ ਲਿਖਿਆ ਸੀ ਤੇ ਕਿਹਾ ਸੀ, ਇਹ ਜਿਹੜਾ ਤੇਰੇ ਕੋਲ ਆਵੇਗਾ, ਆਪਣੀ ਧੀ ਦਾ ਵਿਆਹ ਇਹਦੇ ਨਾਲ ਕਰ ਦੇਵੀਂ, ਬਾਕੀ ਗੱਲਬਾਤ ਆ ਕੇ ਦੱਸਾਂਗਾ। ਉਵੇਂ ਹੀ ਚਿੱਠੀ ਨੂੰ ਬੰਦ ਕਰਕੇ ਰੱਖ ਦਿੱਤਾ। ਸਵੇਰ ਹੁੰਦੀ ਹੈ, ਡਕੈਤ ਉੱਥੋਂ ਚਲੇ ਗਏ। ਉਸ ਨੂੰ ਵੀ ਕਿਹਾ ਕਿ ਪੁੱਤਰ, ਇਹ ਥਾਂ ਕਿਸੇ ਨੂੰ ਨਾ ਦੱਸੀਂ ਤੇ ਨਾ ਹੀ ਕਿਸੇ ਨੂੰ ਖੱਤ ਦੇਵੀਂ। ਉਹਨੇ ਕਿਹਾ, ਠੀਕ ਹੈ, ਤੇ ਉਹ ਚਲਿਆ ਗਿਆ। ਜਦੋਂ ਰਾਜ ਮਹਿਲ ਦੇ ਵਿੱਚ ਜਾ ਕੇ ਵੜਦਾ ਹੈ, ਖੱਤ ਤੇ ਮੋਹਰ ਦਿਖਾਉਂਦਾ ਹੈ ਤੇ ਉਹ ਸਿੱਧਾ ਉਸ ਨੂੰ ਰਾਜ ਭਾਗ ਵਿੱਚ ਭੇਜ ਦਿੰਦੇ ਹਨ ਰਾਣੀ ਦੇ ਕੋਲ। ਰਾਣੀ ਨੇ ਜਦੋਂ ਖੱਤ ਪੜ੍ਹਿਆ ਤੇ ਕਹਿੰਦੀ ਕਿ ਰਾਜੇ ਦਾ ਦਿਮਾਗ ਤੇ ਨਹੀਂ ਖਰਾਬ ਹੋ ਗਿਆ, ਇਸ ਸਧਾਰਨ ਜਿਹੇ ਮੁੰਡੇ ਨਾਲ ਮੈਂ ਆਪਣੀ ਧੀ ਦਾ ਵਿਆਹ ਕਿਉਂ ਕਰਨਾ ਚਾਹੁੰਦਾ ਹਾਂ? ਫਿਰ ਕਹਿੰਦੀ ਕਿ ਸ਼ਾਇਦ ਰਾਜੇ ਨੇ ਕੁਝ ਵੇਖਿਆ ਚੰਗਾ ਹੋਵੇਗਾ। ਉਹਨੇ ਪੰਡਿਤ ਨੂੰ ਬੁਲਾਇਆ। ਉਹਨਾਂ ਦੋਹਾਂ ਦਾ ਹੁਣ ਵਿਆਹ ਜਿਹੜਾ ਸੀ ਸੰਪੰਨ ਹੋ ਗਿਆ। ਹੁਣ ਉਹ ਤਿੱਖਣ ਬੁੱਧੀ ਵਾਲਾ ਤਾਂ ਹੈ ਹੀ ਸੀ, ਉਹਨੇ ਹਰ ਇੱਕ ਚੀਜ਼ ਦਾ ਫੈਸਲਾ ਬੜਾ ਚੰਗੀ ਤਰ੍ਹਾਂ ਕਰਨਾ, ਮੰਤਰੀਆਂ ਨੂੰ ਸਲਾਹ ਦੇਣੀ ਕਰਨੀ। ਤੇ ਕਹਿੰਦੇ ਕਿ ਦੋ ਮਹੀਨੇ ਬਾਅਦ ਰਾਜਾ ਜਿਹੜਾ ਸੀ ਬਾਹਰ ਕਿਸੇ ਕੰਮ ਗਿਆ ਸੀ। ਉਹਨੇ ਦੋ ਮਹੀਨੇ 'ਚ ਬੜੀ ਨਿਪੁੰਨਤਾ ਨਾਲ ਫਿਰ ਮਗਰੋਂ ਕੰਮ ਸੰਭਾਲਿਆ। ਕਹਿੰਦੇ ਰਾਜਾ ਜਦੋਂ ਆਇਆ ਤੇ ਉਹਨੇ ਆਪਣੀ ਧੀ ਨੂੰ ਸਾਜ਼ੋ ਸਿੰਗਾਰ 'ਚ ਵੇਖਿਆ। ਉਹਨੇ ਪੁੱਛਿਆ ਕਿ ਇਹ ਕੀ? ਉਹਨੇ ਕਿਹਾ, ਪਿਤਾ ਜੀ, ਤੁਸੀਂ ਤਾਂ ਕਿਹਾ ਸੀ ਮੇਰਾ ਵਿਆਹ ਕਰ ਦਿਓ, ਜੋ ਤੁਸੀਂ ਲੜਕਾ ਭੇਜਿਆ ਸੀ। ਜਦੋਂ ਉਹਨੇ ਉਸ ਪੰਡਿਤ ਦੇ ਪੁੱਤਰ ਨਾਲ ਵੇਖਿਆ ਤੇ ਉਹਦੇ ਗੁੱਸੇ ਦੀ ਕੋਈ ਹੱਦ ਨਾ ਰਹੀ। ਉਹਨੇ ਕਿਹਾ, ਮੇਰੇ ਨਾਲ ਛਲ ਕਪਟ ਤੂੰ ਕੀਤਾ ਹੈ, ਮੈਂ ਤੇਰੇ ਪ੍ਰਾਣ ਹਰਣੇ ਹਨ। ਉਹਨੇ ਕਿਹਾ, ਜੀ ਮੈਂ ਤਾਂ ਕੋਈ ਛਲ ਕਪਟ ਨਹੀਂ ਕੀਤਾ। ਮਹਾਰਾਣੀ ਨੇ ਕਿਹਾ ਕਿ ਤੂੰ ਆਪ ਖੱਤ ਲਿਖ ਕੇ ਘੱਲਿਆ ਸੀ, ਮੇਰੇ ਨਾਲ ਵਿਆਹ ਕਰ ਦੇ, ਤੇ ਮੈਂ ਵਿਆਹ ਕਰ ਦਿੱਤਾ। ਹੁਣ ਕਹਿੰਦਾ ਕਿ ਮੈਂ ਤਾਂ ਇਹ ਕਿਹਾ ਸੀ ਇਹਦੇ ਪ੍ਰਾਣ ਹਰ ਲਓ, ਮੈਂ ਤਾਂ ਇੱਕ ਕਿਸਾਨ ਦੇ ਪੁੱਤਰ ਨਾਲ ਆਪਣੀ ਧੀ ਦਾ ਵਿਆਹ ਕਦੇ ਨਹੀਂ ਸੀ ਕਰਨਾ।
ਉਹ ਕਹਿੰਦਾ, ਮਾਫ਼ ਕਰਿਓ, ਮੈਂ ਕਿਸਾਨ ਦਾ ਪੁੱਤਰ ਨਹੀਂ, ਮੈਂ ਪੰਡਿਤ ਦਾ ਪੁੱਤਰ ਹਾਂ। ਉਹਨੇ ਕਿਹਾ, ਨਹੀਂ, ਤੂੰ ਕਿਸਾਨ ਦਾ ਪੁੱਤਰ ਹੈ। ਇੰਨੇ ਨੂੰ ਇੱਕ ਦਰਬਾਰੀ ਨੇ ਕਿਹਾ, ਇੱਕ ਸੰਤ ਫਕੀਰ ਬਾਹਰ ਆਏ ਨੇ, ਤੁਹਾਨੂੰ ਮਿਲਣਾ ਚਾਹੁੰਦੇ ਨੇ। ਉਹਨਾਂ ਕਿਹਾ, ਜੀ ਲੈ ਕੇ ਆਓ। ਉਹ ਜਿਹੜੇ ਸੰਤ ਫਕੀਰ ਸਨ, ਉਹ ਕਹਿੰਦੇ, ਰਾਜਾ ਪਹਿਚਾਣਿਆ? ਸੰਤ ਫਕੀਰ ਕਹਿੰਦੇ ਕਿ ਮੈਂ ਨਹੀਂ ਪਹਿਚਾਣਿਆ। ਸੰਤ ਫਕੀਰ ਕਹਿੰਦੇ, ਮੈਂ ਉਹੀ ਹਾਂ ਜਿਸਨੇ ਤੈਨੂੰ ਕਿਹਾ ਸੀ ਕਿ ਮੈਂ ਵੀ ਪਰਮਾਤਮਾ ਦਾ ਲਿਖਿਆ ਬਦਲ ਸਕਦਾ ਹਾਂ। ਮੈਂ ਤੈਨੂੰ ਕਿਹਾ ਸੀ ਨਾ ਤੇਰੀ ਧੀ ਦਾ ਵਿਆਹ ਹੋਵੇਗਾ, ਤੇ ਤੂੰ ਕਿਹਾ ਸੀ ਨਹੀਂ, ਮੈਂ ਅਜੇ ਆਪਣੀ ਧੀ ਦਾ ਵਿਆਹ ਕਿਸੇ ਨਾਲ ਵੀ ਨਹੀਂ ਕਰਾਂਗਾ, ਅਜੇ ਤੇ ਮੇਰੇ ਘਰ ਧੀ ਵੀ ਨਹੀਂ ਤੇ ਮੇਰਾ ਵਿਆਹ ਵੀ ਨਹੀਂ ਹੋ ਰਿਹਾ। ਉਸ ਰਾਜੇ ਨੇ ਫਿਰ ਸੰਤ ਦੇ ਕੋਲੋਂ ਮਾਫੀ ਮੰਗੀ ਤੇ ਨਾਲ ਹੀ ਨਾਲ ਉਹਨਾਂ ਦੇ ਮਾਂ-ਪਿਓ ਦੇ ਕੋਲੋਂ ਵੀ ਮਾਫੀ ਮੰਗੀ ਤੇ ਪੰਡਿਤ ਕੋਲੋਂ। ਫਿਰ ਕਿਸਾਨ ਨੂੰ ਉਹਦੇ ਮਹਿਲ ਵਿੱਚ ਬੁਲਾਇਆ ਗਿਆ। ਉਹਨਾਂ ਨੂੰ ਰਾਜ ਮਹਿਲ ਵਿੱਚ ਰੱਖਣ ਲੱਗਾ। ਹੁਣ ਉਹ ਵਿਦਵਾਨ ਤਾਂ ਸੀ, ਉਹ ਹਰ ਇੱਕ ਦਾ ਭਲਾ ਸੋਚਣ ਲੱਗਾ, ਹਰ ਇੱਕ ਨਾਲ ਚੰਗਾ ਵਤੀਰਾ ਕਰਨ ਲੱਗਾ। ਸੰਤ ਫਕੀਰ ਜੀ ਨੇ ਦੱਸਿਆ, ਇਹਨੇ ਜੋ ਪਿੱਛੇ ਕਰਮ ਕੀਤੇ ਹਨ, ਇਹ ਬੜਾ ਹੀ ਦਾਨ ਪੁੰਨ ਕਰਦਾ ਸੀ, ਹਰ ਇੱਕ ਦੀ ਮਦਦ ਕਰਦਾ ਸੀ। ਉਹਦੇ ਸਦਕਾ ਇਹਨੂੰ ਇਹ ਰਾਜ ਭਾਗ ਮਿਲਿਆ ਹੈ। ਇਹ ਜਿਹੜਾ ਬੰਦਾ ਹੁਣ ਚੰਗੇ ਕਰਮ ਕਰਦਾ ਪਿਆ ਹੈ, ਅੱਗੇ ਲਈ ਬੀਜਦਾ ਪਿਆ ਹੈ। ਆਪਾਂ ਜੋ ਬੀਜਦੇ ਹਾਂ, ਕਈ ਗੁਣਾ ਵੱਧ ਹੋ ਕੇ ਸਾਨੂੰ ਮਿਲ ਜਾਂਦਾ ਹੈ। ਜੋ ਵੀ ਅਸੀਂ ਚੰਗੇ ਕਰਮ ਕਰਾਂਗੇ, ਸਾਨੂੰ ਸੁੱਖ ਮਿਲ ਜਾਵੇਗਾ। ਇਸੇ ਤਰ੍ਹਾਂ ਹੀ ਮਨੁੱਖ ਆਪਣਾ ਲੋਕ ਤੇ ਪਰਲੋਕ ਦੋਵੇਂ ਸੁਖਾਲੇ ਕਰ ਸਕਦਾ ਹੈ। ਮਨੁੱਖ ਦੇ ਕਰਮ ਹੀ ਮਨੁੱਖ ਦੀ ਕਿਸਮਤ ਬਦਲਦੇ ਹਨ। ਇਸ ਲਈ ਹਮੇਸ਼ਾ ਹੀ ਚੰਗੇ ਕਰਮ ਕਰਦੇ ਰਹਿਣਾ ਚਾਹੀਦਾ ਹੈ। ਫਿਰ ਸਾਧ ਸੰਗਤ ਜੀ, ਅੱਜ ਦੀ ਵੀਡੀਓ ਵਿੱਚ ਤੁਹਾਨੂੰ ਕੀ ਸਿੱਖਣ ਨੂੰ ਮਿਲਿਆ ਤੇ ਆਪਣੀ ਰਸਨਾ ਤੋਂ ਤੁਸੀਂ ਵਾਹਿਗੁਰੂ ਜੀ ਜ਼ਰੂਰ ਲਿਖ ਦੇਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।